ਹੈਲੋ ਜੀ, ਸਤਿ ਸ਼੍ਰੀ ਅਕਾਲ। ਕਿਵੇਂ ਹੋ ਤੁਸੀਂ ਸਾਰੇ ਜਾਣੇ? ਉਮੀਦ ਕਰਦੇ ਹਾਂ ਬਿਲਕੁਲ ਠੀਕ ਠਾਕ ਹੋਵੋਗੇ। ਹਾਂਜੀ, ਅੱਜ ਆਪਾਂ ਤੁਹਾਡੇ ਲਈ ਲੈ ਕੇ ਆਏ ਕਾਟਨ ਦੇ ਸਸਤੇ ਵਾਲੇ ਸੂਟਸ। ਸਸਤੇ ਵੀ ਹੈ, ਵਧੀਆ ਵੀ ਹੈ। ਆਪਾਂ ਲਾਸਟ ਟਾਈਮ ਤੁਹਾਡੇ ਨਾਲ ਵੀਡੀਓ ਦੇ ਵਿੱਚ ਸ਼ੇਅਰ ਕੀਤਾ ਸੀ ਬਾਟਮ embroidery ਵਾਲੇ ਸੂਟਸ, ਜਿਨ੍ਹਾਂ ਨੂੰ ਤੁਸੀਂ ਬਹੁਤ ਜ਼ਿਆਦਾ ਲਾਈਕ ਕੀਤਾ। ਉਸ ਤੋਂ ਬਾਅਦ ਆਪਾਂ ਕਾਫੀ ਸੂਟਸ ਇਦਾਂ ਦੇ ਰੈਡੀ ਕੀਤੇ ਨੇ, ਤਾਂ ਹੁਣ ਆਪਾਂ ਉਸ ਵੀਡੀਓ ਦੇ ਵਿੱਚ ਜੋ ਪ੍ਰਿੰਟਸ ਰਹਿ ਗਏ ਸੀ, ਉਹ ਤੁਹਾਨੂੰ ਅੱਜ ਦਿਖਾ ਰਹੇ ਹਾਂ। ਕੋਈ ਵੀ ਸੂਟ ਪਸੰਦ ਆਉਂਦਾ, ਤੁਸੀਂ ਸਕਰੀਨਸ਼ਾਟ ਲੈ ਕੇ ਜੋ ਨੰਬਰ ਸਕਰੀਨ ਦੇ ਉੱਪਰ ਸ਼ੋ ਹੋ ਰਿਹਾ ਜੀ, ਉਸ ਦੇ ਉੱਪਰ ਕਰ ਦੇਣਾ WhatsApp message. ਹਾਂਜੀ, ਫਰਸਟ ਪ੍ਰਿੰਟ ਇਹ ਵਾਲਾ, ਇਸ ਦੇ ਨਾਲ ਆਪਾਂ ਇਸ ਤਰ੍ਹਾਂ ਦੇ ਨਾਲ ਬਾਟਮ ਤੇ ਮਸ਼ੀਨ embroidery ਕਰਵਾਈ ਹੋਈ ਹੈ। ਇਹ ਵੀ ਸੂਟ ਮੀਨਸ ਫਾਰ ਸੇਲ ਹੈ। ਅਗਰ ਤੁਹਾਨੂੰ ਇਹੀ ਪਸੰਦ ਆਉਂਦਾ, then ਤੁਸੀਂ ਇਦਾਂ ਵੀ ਲੈ ਸਕਦੇ ਹੋ। ਠੀਕ ਹੈ ਜੀ, ਇਹ ਵਾਲੀ embroidery ਹੋਈ ਹੋਈ ਹੈ ਇਸ ਦੇ ਉੱਪਰ। ਕਾਟਨ ਦਾ ਸਾਰਾ ਜਿਹੜਾ ਆਪਣਾ ਸਟੱਫ ਰਹੇਗਾ। ਇਹ ਸ਼ਰਟ ਦਾ ਪ੍ਰਿੰਟ ਹੈ, ਉਹੀ ਕਲਰਸ ਆਪਾਂ ਇਸ ਦੇ ਵਿੱਚ ਬਾਟਮ ਦੇ embroidery ਦੇ ਵਿੱਚ ਲਗਾਏ ਹੋਏ ਨੇ। ਹਾਂਜੀ, ਦੂਸਰਾ ਸੂਟ ਹੈ ਜਿਹੜਾ, ਉਹ ਆਪਾਂ ਇਹ ਵਾਲਾ ਰੈਡੀ ਕਰਵਾਇਆ, ਇਹ ਵਾਲੇ ਪ੍ਰਿੰਟ ਦੇ ਨਾਲ। ਠੀਕ ਹੈ ਜੀ, ਇਸ ਤਰ੍ਹਾਂ ਦੇ ਨਾਲ embroidery. ਸ਼ਰਟ ਵਾਲੇ ਕਲਰਸ ਤੁਹਾਨੂੰ ਬਾਟਮ ਦੇ ਵਿੱਚ ਮਿਲਣਗੇ। ਇਹ ਸ਼ਰਟ ਦਾ ਪ੍ਰਿੰਟ ਹੈ। ਹਾਂਜੀ, ਹੁਣ ਆਪਾਂ ਤੁਹਾਨੂੰ ਪ੍ਰਿੰਟਸ ਦਿਖਾਵਾਂਗੇ। ਇਹਨਾਂ ਨੂੰ ਤੁਸੀਂ ਇਦਾਂ ਰੈਡੀ ਵੀ ਕਰਵਾ ਸਕਦੇ ਹੋ ਬਾਟਮ embroidery ਦੇ ਨਾਲ, ਔਰ ਐਜ਼ it is ਵੀ ਲੈ ਸਕਦੇ ਹੋ, ਖਰੀਦ ਸਕਦੇ ਹੋ ਆਪਣੇ ਤੋਂ। ਠੀਕ ਹੈ, ਇਸ ਤਰ੍ਹਾਂ ਦੇ ਨਾਲ ਪ੍ਰਿੰਟ ਹੈ ਜੀ, ਵਾਈਟ ਬਾਟਮ ਦੇ ਨਾਲ ਲੇਸਿਸ ਦੇ ਨਾਲ ਡਿਜ਼ਾਈਨ ਕਰਵਾ ਸਕਦੇ ਹੋ, ਵਿਦ ਸਟਿਚਿੰਗ ਲੈ ਸਕਦੇ ਹੋ, ਵਿਦਆਊਟ ਸਟਿਚਿੰਗ ਤੁਸੀਂ ਇਸ ਨੂੰ ਪਰਚੇਜ਼ ਕਰ ਸਕਦੇ ਹੋ। ਹਾਂਜੀ, ਇਹ ਹੈਗਾ ਆਪਣਾ ਗੋਲਡਨ ਬਾਟਮ ਦੇ ਨਾਲ। ਇਹ ਸੂਟਸ ਵੀ ਆਪਾਂ ਕਾਫੀ ਰਿਪੀਟ ਕੀਤੇ ਨੇ। ਸਰਦਾਰੀ ਲੁੱਕ ਦੇ ਵਿੱਚ ਸੂਟ ਹੈ। ਇਸ ਤਰ੍ਹਾਂ ਦੇ ਨਾਲ ਸਾਰੇ ਪ੍ਰਿੰਟਸ ਨੂੰ ਤੁਸੀਂ ਲੇਸਿਸ ਦੇ ਨਾਲ ਵੀ ਡਿਜ਼ਾਈਨ ਕਰੋਗੇ ਨਾ, ਤਾਂ ਵੀ ਸੋਹਣੇ ਲੱਗਣੇ ਆ। ਅਗਰ ਤੁਸੀਂ ਬਾਟਮ embroidery ਕਰਵਾਉਣੇ ਹੋ, then ਇਹ ਚੁਆਇਸ ਤੁਹਾਡੀ ਹੋਏਗੀ। ਹਾਂਜੀ, ਵਾਈਟ ਬੇਸ ਦੇ ਉੱਪਰ ਹੈ, ਪੀਕੌਕ ਸ਼ੇਡ ਦੀ ਬਾਟਮ ਹੈ। ਇਹ ਵਾਲਾ ਸੂਟ ਦਾ ਪ੍ਰਿੰਟ। ਹਾਂਜੀ, ਇਹਨਾਂ ਦੇ ਵਿੱਚੋਂ ਕੋਈ ਵੀ ਪ੍ਰਿੰਟ ਤੁਸੀਂ ਆਪਣੇ ਕੋਡ ਸੈੱਟ ਦੇ ਲਈ ਵੀ ਸਿਲੈਕਟ ਕਰ ਸਕਦੇ ਹੋ। ਅਗਰ ਤੁਸੀਂ ਕੋਡ ਸੈੱਟ ਬਣਵਾਉਣਾ, then ਤੁਸੀਂ ਵਿਦਆਊਟ ਲਾਈਨਿੰਗ ਸਟਿਚ ਕਰਵਾਉਣਾ ਹੁੰਦਾ, ਤਾਂ ਇਹ ਵਾਲਾ ਸਟੱਫ ਤੁਹਾਡੇ ਲਈ ਵਧੀਆ ਰਹਿਣਾ। ਕੋਈ ਵੀ ਪ੍ਰਿੰਟ ਤੁਸੀਂ ਸਿਲੈਕਟ ਕਰਕੇ ਸਟਿਚ ਕਰਵਾ ਸਕਦੇ ਹੋ। ਇਸ ਤਰ੍ਹਾਂ ਦੇ ਨਾਲ ਸ਼ਰਟ ਦਾ ਪ੍ਰਿੰਟ ਹੈ, ਪਲੇਨ ਬਾਟਮ ਰਹੇਗੀ। ਇਹ ਤੁਹਾਡੀ ਬਾਟਮ ਦਾ ਕਲਰ ਹੈ, ਇਹ ਸ਼ਰਟ ਦਾ ਸਟੱਫ ਹੈ, ਇਸ ਤਰ੍ਹਾਂ ਦੇ ਨਾਲ ਪ੍ਰਿੰਟ ਹੈ। ਹਾਂਜੀ, ਅੱਗੇ ਇਸ ਵਾਲਾ, ਇਹਦੇ ਤੇ ਵੀ ਆਪਾਂ ਕੋਡ ਸੈਟਸ ਇਹਦੇ ਵੀ ਬਣਾਏ ਹੋਏ ਨੇ। ਠੀਕ ਹੈ, ਹੁਣ ਵੀ ਬਣ ਰਹੇ ਨੇ ਐਂਡ ਬਣਾਏ ਨੇ। ਅਗਰ ਤੁਸੀਂ ਕੋਡ ਸੈੱਟ ਬਣਾਉਣਾ ਚਾਹੁੰਦੇ ਹੋ, then ਆ ਵੀ ਸਟੱਫ ਤੁਹਾਡੇ ਲਈ ਪ੍ਰਿੰਟ ਵਧੀਆ ਹੈ। ਅੱਗੇ ਵਾਲਾ ਪ੍ਰਿੰਟ ਹੈ ਜੀ, ਆ ਪਲੇਨ ਤੁਹਾਡੀ ਬਾਟਮ ਰਹੇਗੀ, ਇਹ ਸ਼ਰਟ ਦਾ ਪ੍ਰਿੰਟ ਰਹੇਗਾ। ਬਲੈਕ ਬੇਸ ਹੈ ਜੀ ਇਸ ਦਾ, ਗ੍ਰੀਨ ਬਾਟਮ ਹੈ ਨਾ, ਨਿੱਕੀ ਬੂਟੀ ਤੇ ਸੂਟ ਹੈ। ਇਹ ਵਾਲੀ ਪ੍ਰਿੰਟਿੰਗ ਹੈ ਸ਼ਰਟ ਦੀ, ਲਾਈਟ ਪਿੰਕ ਤੇ ਮਜੈਂਟਾ ਕਲਰ ਦਾ ਕੰਬੀਨੇਸ਼ਨ ਹੈ। ਬੇਸ ਕਲਰ ਹੈ ਜੋ ਲਾਈਟ ਪਿੰਕ ਹੈ। ਇਸ ਤਰ੍ਹਾਂ ਦੇ ਨਾਲ ਪ੍ਰਿੰਟਿੰਗ ਹੈ ਸ਼ਰਟ ਦੀ।
ਇਹ ਵਾਲਾ ਪ੍ਰਿੰਟ ਵੀ ਬਹੁਤ ਪਸੰਦ ਕੀਤਾ ਤੁਸੀਂ ਸਾਰਿਆਂ ਨੇ। ਲਾਸਟ ਸੂਟ ਹੀ ਹੈ ਬਸ ਆਪਣੇ ਕੋਲ ਹੁਣੇ, ਕਿਉਂਕਿ ਇਸ ਤੋਂ ਬਾਅਦ ਆਪਾਂ ਕਾਟਨ ਦੇ ਸੂਟਸ ਰਿਪੀਟ ਨਹੀਂ ਕਰ ਰਹੇ ਜੀ। ਕਾਫੀ ਡਿਮਾਂਡ ਸੀ ਆਪਣੇ ਕੋਲ ਕਿ ਨੈਕਸਟ ਸਮਰਸ ਦੇ ਲਈ ਲੇਡੀਜ਼ ਨੇ ਸੂਟਸ ਬਣਾ ਕੇ ਰੱਖਣੇ ਸੀ, ਤਾਂ ਆਪਾਂ ਇਹ ਵੀਡੀਓ ਤੁਹਾਡੇ ਲਈ ਲੈ ਕੇ ਆਏ ਹਾਂ। ਇਸ ਤਰ੍ਹਾਂ ਨਾਲ ਲੈਮਨ ਕਲਰ ਦੀ ਬਾਟਮ ਹੈ, ਅੱਗੇ ਚਿਕਨ ਦੀ ਬਾਟਮ ਦੇ ਨਾਲ। ਇਸ ਤੋਂ ਵੀ ਤੁਸੀਂ ਆਪਣਾ ਪੈਂਟ ਪਜਾਮਾ ਬਣਵਾ ਸਕਦੇ ਹੋ, ਕੋਟ ਸੈੱਟ ਦੇ ਲਈ ਬਣਾਉਣਾ ਚਾਹੁੰਦੇ ਹੋ ਜਾਂ ਸਿੰਪਲ ਤੁਸੀਂ ਸ਼ਰਟ ਵੀ ਕਾਟਨ ਦੀ ਬਣਵਾਉਣੀ ਚਾਹੁੰਦੇ ਹੋ ਤਾਂ ਵੀ ਬਹੁਤ ਸੋਹਣੀ ਲੱਗਣੀ ਹੈ। ਇਹ ਵਾਲਾ ਸ਼ਰਟ ਦਾ ਪ੍ਰਿੰਟ ਹੈ। ਇਸ ਦੀ ਬਾਟਮ ਦੇ ਸਟੱਫ ਦੇ ਵਿੱਚ ਥੋੜਾ ਜਿਹਾ ਲਾਈਨਸ ਦਾ ਸੈਲਫ ਬਣਿਆ ਹੋਇਆ, ਇਸ ਤਰ੍ਹਾਂ ਦੇ ਨਾਲ ਟੈਕਸਚਰ ਹੈ। ਕਲੋਜ਼ ਲੁੱਕ ਤੋਂ ਤੁਸੀਂ ਦੇਖ ਸਕਦੇ ਹੋ। ਇਹ ਆ ਜਾਣਾ ਤੁਹਾਡੀ ਸ਼ਰਟ ਦਾ ਪ੍ਰਿੰਟ। ਬਹੁਤ ਹੀ ਜ਼ਿਆਦਾ ਸੋਹਣਾ ਕਲਰ ਹੈ। ਇਹਨਾਂ ਦੀ ਪ੍ਰਿੰਟਿੰਗ ਵੀ ਸ਼ਰਟ ਦੀ ਬਹੁਤ ਜ਼ਿਆਦਾ ਪਿਆਰੀ ਹੈ। ਛੋਟੇ ਛੋਟੇ ਫਲਾਵਰਸ ਬਣੇ ਹੋਏ ਨੇ ਇਸ ਤਰ੍ਹਾਂ ਦੇ ਨਾਲ। ਇਹ ਬਾਟਮ ਦਾ ਪ੍ਰਿੰਟ ਹੈ ਸ਼ਰਟ ਦਾ, ਬਾਕੀ ਡਿਪੈਂਡ ਕਰਦਾ, ਤੁਸੀਂ ਇਸ ਦੀ ਵੀ ਬਾਟਮ ਬਣਾ ਸਕਦੇ ਹੋ, ਉਹਦੀ ਸ਼ਰਟ ਵੀ ਬਣਾ ਸਕਦੇ ਹੋ। ਨੇਵੀ ਬਲੂ ਕਲਰ ਹੈ, ਮਜੈਂਟਾ ਕਲਰ ਦੀ ਬਾਟਮ ਰਹੇਗੀ। ਇਸ ਦੇ ਉੱਪਰ ਵੀ ਤੁਸੀਂ ਪੈਚ ਲਗਾ ਕੇ embroidery ਵੀ ਕਰਵਾ ਸਕਦੇ ਹੋ। ਕਿਸੇ ਵੀ ਸੂਟ ਤੇ ਕਿੱਦਾਂ ਵੀ ਤੁਸੀਂ ਡਿਜ਼ਾਈਨਿੰਗ ਹੈ ਜਿਹੜੀ ਕਰਵਾ ਸਕਦੇ ਹੋ। ਇਸ ਤਰ੍ਹਾਂ ਦੇ ਨਾਲ ਛੋਟਾ ਪ੍ਰਿੰਟ ਹੈ ਜਿਹੜਾ ਤੁਹਾਡੀ ਸ਼ਰਟ ਦੇ ਵਿੱਚ ਆਏਗਾ। ਅੱਗੇ ਇਹ ਵਾਲਾ ਕਲਰ ਹੈ ਜੀ, ਇਹਦੇ ਵਿੱਚ ਵੀ ਬਹੁਤ ਸੋਹਣੀ ਪ੍ਰਿੰਟਿੰਗ ਹੋਈ ਹੋਈ ਹੈ ਇਸ ਤਰ੍ਹਾਂ ਦੇ ਨਾਲ। ਇਹ ਆ ਜਾਣੀ ਹੈ ਬਾਟਮ। ਬੇਸ ਕਲਰ ਵਾਈਟ ਰਹੇਗਾ ਸ਼ਰਟ ਦੇ ਵਿੱਚ। ਬੜੇ ਸੋਹਣੇ ਕਲਰ ਲੱਗੇ ਹੋਏ ਨੇ ਪ੍ਰਿੰਟਿੰਗ ਦੇ ਵਿੱਚ। ਪੀਕੌਕ ਸ਼ੇਡ ਹੈ, ਗ੍ਰੇ ਹੈ, ਗ੍ਰੀਨ ਕਲਰ ਹੈ ਤੇ ਪੀਕੌਕ ਸ਼ੇਡ ਦੀ ਇਸ ਦੇ ਨਾਲ ਬਾਟਮ ਦੀ ਮੈਚਿੰਗ ਹੈ। ਇਹ ਵਾਲਾ ਸੂਟ ਹੈ ਜੀ ਪਲੇਨ, ਇਹ ਵਾਲਾ ਤੁਹਾਡਾ ਸਟੱਫ ਬਾਟਮ ਦਾ ਰਹੇਗਾ। ਇਹ ਆ ਗਈ ਤੁਹਾਡੀ ਸ਼ਰਟ। ਆ ਲਓ ਜੀ, ਇਹ ਬਾਟਮ ਆ ਗਈ ਆਪਣੀ, ਇਹ ਸ਼ਰਟ ਹੈ। ਲੈਮਨ ਕਲਰ ਦਾ ਸਕਾਈ ਬਲੂ ਦੇ ਨਾਲ ਪ੍ਰਿੰਟਿੰਗ ਹੈ, ਲੈਮਨ ਕਲਰ ਬੇਸ ਰਹੇਗਾ। ਗਰਮੀਆਂ ਦੇ ਵਿੱਚ ਬੜੇ ਸੂਦਿੰਗ ਜਿਹੇ ਕਲਰ ਲੱਗਦੇ ਆ ਇਦਾਂ ਦੇ। ਇਹ ਸਕਾਈ ਬਲੂ ਤੁਹਾਡੀ ਬਾਟਮ ਦਾ ਸਟੱਫ ਰਹੇਗਾ। ਆ ਲਓ ਜੀ, ਤੁਹਾਡਾ ਫੇਵਰੇਟ ਸਭ ਦਾ ਪ੍ਰਿੰਟ ਹਰਟਸ ਵਾਲਾ। ਕੋਟ ਸੈੱਟ ਬਣਾਏ ਨੇ ਇਸ ਦੇ ਵੀ ਆਪਾਂ ਕਾਫੀ, ਬਹੁਤ ਜ਼ਿਆਦਾ ਸੌਫਟ ਕੱਪੜਾ ਹੈ। ਲਾਈਟ ਪਿੰਕ ਬਾਟਮ ਹੈ ਇਸ ਦੇ ਨਾਲ, ਪੀਚੀ ਪਿੰਕ ਹੈ। ਹਾਂਜੀ, ਅੱਜ ਦੀ ਵੀਡੀਓ ਦਾ last suit, dark peach bottom, black shirt. ਇਹ ਵੀ ਕੱਪੜਾ ਨਾ ਜਿਹੜਾ ਬਹੁਤ ਜ਼ਿਆਦਾ ਸੌਫਟ ਹੈ ਇਸ ਤਰ੍ਹਾਂ ਦੇ ਨਾਲ। ਠੀਕ ਹੈ ਜੀ, ਫਿਰ ਅੱਜ ਆਪਾਂ ਤੁਹਾਨੂੰ ਦਿਖਾਏ ਨੇ ਕਾਟਨ ਦੇ ਸੂਟਸ। ਇਸ ਰੇਂਜ ਦੇ ਸੂਟਸ ਵਾਲੀ ਇਹ ਲਾਸਟ ਵੀਡੀਓ ਸੀ ਆਪਣੀ ਇਸ ਸੀਜ਼ਨ ਦੀ। ਫਿਰ ਆਪਾਂ ਤੁਹਾਨੂੰ ਮਿਲਾਂਗੇ ਸੋਹਣੇ ਸੋਹਣੇ ਸੂਟਾਂ ਦੀ ਇੱਕ ਨਵੀਂ ਵੀਡੀਓ ਦੇ ਨਾਲ। ਤਦ ਤੱਕ ਤੁਸੀਂ ਇਹਨਾਂ ਸੂਟਸ ਤੇ ਆਰਡਰ ਕਰੋ ਬੁੱਕ।